ਚਾਹੇ ਤਾਂ ਪਲ ਦੇ ਅੰਦਰ ਤਖਤ ਬਿਠਾ ਦੇ ਕੀਰਾਂ ਨੂੰ, ਗਲੀਆਂ ਦੇ ਵਿੱਚ ਮੰਗਣ ਲਾਉਣਾ ਵੱਡਿਆਂ ਸੇਠ ਫਕੀਰਾਂ ਨੂੰ।
ਓ ਅਰਸ਼ਾਂ ਤੋਂ ਉੱਡਦੇ ਜੋ ਧਰਤੀ ਪਟਕਾ ਕੇ ਮਾਰੇ ਨੇ। ਵਾਹ ਮੇਰੇ ਦਾਤਾ, ਵਾਹ ਮੇਰੇ ਦਾਤਾ, ਤੇਰੇ ਰੰਗ ਨਿਆਰੇ ਨੇ।
ਓ ਤੇਰੇ ਹੁਕਮ ਬਿਨਾ ਮੇਰੇ ਦਾਤਾ ਪੱਤਾ ਵੀ ਨਾ ਹਿੱਲ ਸਕੇ, ਸੂਰਜ ਧਰਤੀ ਚੰਨ ਸਤਾਰੇ ਇੱਕ ਪਲ ਹਵਾ ਨਾ ਚੱਲ ਸਕੇ।
ਜੋ ਬ੍ਰਹਮੰਡ ਚ ਨਜ਼ਰੀ ਪੈਂਦੇ ਬਿਨ ਥੰਮਾ ਖਲਿਆਰੇ ਨੇ। ਵਾਹ ਮੇਰੇ ਦਾਤਾ, ਵਾਹ ਮੇਰੇ ਦਾਤਾ, ਤੇਰੇ ਰੰਗ ਨਿਆਰੇ ਨੇ।
ਓ ਜਰੇ ਜਰੇ ਚੋਂ ਨਜ਼ਰੀ ਆਵਣ ਤੇਰੀਆਂ ਬੇਪਰਵਾਹੀਆਂ ਨੇ, ਪਰ ਉਹ ਵੇਖੇ ਵੇਖਣ ਵਾਲੀਆਂ ਅੱਖੀਆਂ ਜਿਸ ਨੂੰ ਲਾਈਆਂ ਨੇ।
ਓ ਤੇਰੇ ਭਗਤ ਤੇਰੇ ਤੋਂ ਜਾਂਦੇ ਤਾਈਓ ਹੀ ਬਲਹਾਰੇ ਨੇ। ਵਾਹ ਮੇਰੇ ਦਾਤਾ, ਵਾਹ ਮੇਰੇ ਦਾਤਾ, ਤੇਰੇ ਰੰਗ ਨਿਆਰੇ ਨੇ।
ਓ ਜੀ ਤੂੰ ਭਗਤਾਂ ਦੀ ਰਾਖੀ ਕੀਤੀ, ਤੂੰ ਭਗਤਾਂ ਦੀ ਰਾਖੀ ਕੀਤੀ, ਸਮੇਂ ਸਮੇਂ ਨਾਲ ਆ ਕੇ ਤੇ ਤੱਤੇ ਥੰਮ ਤੇ ਆਣ ਖਲੋ ਗਿਆ ਕੀੜੀ ਰੂਪ ਬਣਾ ਕੇ ਤੇ।
ਓ ਤੂੰ ਭਗਤਾਂ ਦੀ ਰਾਖੀ ਬਦਲੇ ਰੂਪ ਅਨੇਕਾਂ ਤਾਰੇ ਨੇ। ਵਾਹ ਮੇਰੇ ਦਾਤਾ, ਵਾਹ ਮੇਰੇ ਦਾਤਾ, ਤੇਰੇ ਰੰਗ ਨਿਆਰੇ ਨੇ।
ਓ ਹਰ ਥਾਂ ਉੱਤੇ ਤੂੰ ਹੀ ਤੂੰ ਹੈ, ਜਦ ਕੋਈ ਸਿਦਕ ਬਣਾ ਲੈਂਦਾ, ਸੱਚੇ ਹਿਰਦੇ ਵਾਲਾ ਤੈਨੂੰ ਜਿਸ ਥਾਂ ਚਾਹੇ ਪਾ ਲੈਂਦਾ।
ਤੂੰ ਤੰਨੇ ਨੂੰ ਖੇਤਾਂ ਦੇ ਵਿੱਚ ਦਿੱਤੇ ਆਣ ਦਿਦਾਰੇ ਨੇ। ਵਾਹ ਮੇਰੇ ਦਾਤਾ, ਵਾਹ ਮੇਰੇ ਦਾਤਾ, ਤੇਰੇ ਰੰਗ ਨਿਆਰੇ ਨੇ।
ਓ ਜੀ ਮੈਂ ਮੂਰਖ ਕੀ ਜਾਣਾ ਦਾਤਾ, ਮੈਂ ਮੂਰਖ ਕੀ ਜਾਣਾ ਦਾਤਾ ਤੇਰੀ ਇਸ ਵਡਿਆਈ ਨੂੰ, ਬਾਹੋਂ ਫੜ ਕੇ ਰਾਹੇ ਪਾ ਲੈ ਰਾਹੋਂ ਭੁੱਲੇ ਰਾਹੀ ਨੂੰ।
ਓ ਪਿੰਡਰ ਤੇ ਦਲਬੀਰੇ ਤੈਥੋਂ ਜਾਂਦੇ ਵਾਰੇ ਵਾਰੇ ਨੇ। ਵਾਹ ਮੇਰੇ ਦਾਤਾ, ਵਾਹ ਮੇਰੇ ਦਾਤਾ, ਤੇਰੇ ਰੰਗ ਨਿਆਰੇ ਨੇ।
ਤੇਰੇ ਰੰਗ ਨਿਆਰੇ ਨੇ। ਓਏ।
ਵਾਹ ਵਾਹ, ਬਾਣੀ ਨਿਰੰਕਾਰ ਹੈ।
ਤਿਸ ਜੇਵੜ ਅਵਰ ਨਾ ਕੋਏ। ਰੱਬ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਗੋਦ ਵਿੱਚ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਚੌਥ ਦੇ ਸਾਲਾਨਾ ਜੋੜ ਮੇਲੇ ਦੇ ਸਬੰਧ ਵਿੱਚ ਆਪ ਬੜੇ ਪ੍ਰੇਮ ਸਹਿਤ ਭਾਵਨਾ ਲੈ ਕੇ ਦੀਵਾਨ ਹਾਲ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਦੀਦਾਰ ਤੇ ਦੀਵਾਨ ਦੀਆਂ ਹਾਜ਼ਰੀਆਂ ਭਰਨ ਵਾਸਤੇ ਆਏ ਹੋ। ਟਾਈਮ ਇਤਨਾ ਨਹੀਂ ਮੈਂ ਕੁਝ ਵਿਸਥਾਰ ਵਿੱਚ ਬਿਆਨ ਕਰ ਸਕਾਂ। ਹਾਜ਼ਰੀ ਲਵਾਓ, ਫਤਿਹ ਬੁਲਾਓ, ਗੱਜ ਕੇ ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਪਰੰਤ ਕਹੋ ਜੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਡੇ ਸਤਿਕਾਰਯੋਗ ਭਾਈ ਸਾਹਿਬ ਬੀਬੀ ਮਨਜੀਤ ਕੌਰ ਜੀ ਦੀ ਤੰਦਰੁਸਤੀ ਵਾਸਤੇ ਉਹਨਾਂ ਨੇ ਇਸ ਚੌਥ ਦੇ ਦਿਹਾੜੇ ਤੇ ਸੌ ਦਮੜਾ ਹਾਜ਼ਰ ਕਰਕੇ ਬੇਨਤੀ ਕੀਤੀ ਹੈ। ਸਤਿਗੁਰੂ ਭੈਣ ਜੀ ਮਨਜੀਤ ਕੌਰ ਨੂੰ ਤੰਦਰੁਸਤੀ ਬਖਸ਼ੋ। ਸਰਦਾਰ ਪਿਆਰਾ ਸਿੰਘ ਜੀ ਜੋ ਕਰੀਬ ਸਾਡੇ ਜੱਥੇ ਦਾ ਮਾਣ ਕਰਦੇ ਨੇ, ਹਰ ਵਾਰ ਐਤਵਾਰ ਵੀ ਚੌਥ ਤੇ ਮੱਸਿਆ ਸੰਗਰਾਂਦ ਇੱਥੇ ਹਾਜ਼ਰੀ ਭਰੀ ਦੀ ਆ, ਉਹਨਾਂ ਵੱਲੋਂ ਮਾਣ ਦਿੱਤਾ ਗਿਆ। ਸਰਦਾਰ ਬਲਕਾਰ ਸਿੰਘ ਜੀ ਬਟਾਲੇ ਤੋਂ, ਉਹਨਾਂ ਨੇ ਗੁਰੂ ਇਤਿਹਾਸ ਦਾ ਸਤਿਕਾਰ ਕੀਤਾ ਹੈ। ਗੁਪਤ ਦਾਨ ਬਹੁਤ ਸਾਰੀਆਂ ਸੰਗਤਾਂ ਨੇ ਗੁਰੂ ਕੇ ਇਤਿਹਾਸ ਦਾ ਸਤਿਕਾਰ ਮਾਨ ਕਰਦਿਆਂ ਮਾਇਆ ਭੇਟਾ ਅਰਦਾਸ ਕਰਵਾਈਆਂ। ਬਾਬਾ ਬੁੱਢਾ ਸਾਹਿਬ ਸਭ ਦੀਆਂ ਹਾਜ਼ਰੀਆਂ ਲਾਉਣ। ਸੋ ਧਿਆਨ ਦੇਣਾ, ਛੇਵੇਂ ਪਾਤਸ਼ਾਹ ਮਹਾਰਾਜ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਆਪਣੇ ਘੋੜਿਆਂ ਨੂੰ ਸਿੱਖਾਂ ਸਮੇਤ ਭਾਈ ਸੁੱਖਾ ਜੀ, ਜਿੱਥੇ ਤੁਸੀਂ ਤਪ ਸਥਾਨ ਆ ਉਹਦੇ ਵਿਪਰੀਤ ਜਿਹੜਾ ਹੈ ਉਹ ਭਾਈ ਸੁੱਖਾ ਜੀ ਦਾ ਗੁਰਦੁਆਰਾ ਹੈ, ਉੱਥੇ ਆਪਣੇ ਘੋੜੇ ਬੱਧੇ ਨੇ। ਚੰਗੀਆਂ ਮਹਾਨ ਸ਼ਖਸੀਅਤਾਂ ਛੇਵੇਂ ਪਾਤਸ਼ਾਹ ਮਹਾਰਾਜ ਦੇ ਨਾਲ ਹੈ, ਜਿਵੇਂ ਭਾਈ ਬਿਧੀ ਚੰਦ ਵਰਗੇ, ਭਾਈ ਜੇਠਾ ਜੀ ਅਤੇ ਬਾਬਾ ਸ੍ਰੀ ਚੰਦ ਜੀ ਇਤਾਦਕ। ਇਸ ਕਰਕੇ ਪੱਚੀਆਂ ਤੋਂ ਵੱਧ ਗੁਰਸਿੱਖ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਨਾਲ ਸਨ। ਜਿਸ ਵੇਲੇ ਉੱਥੇ ਘੋੜੇ ਬੰਨ੍ਹ ਦਿੱਤੇ ਤੇ ਇਤਿਹਾਸ ਇਹ ਗੱਲ ਕਹਿੰਦਾ ਹੈ, ਬ੍ਰਹਮ ਗਿਆਨੀ ਦਾ ਸਤਿਕਾਰ ਵੇਖੋ ਪਿਆਰ ਵਾਲਿਓ, ਛੇਵੇਂ ਪਾਤਸ਼ਾਹ ਮਹਾਰਾਜ ਨੇ ਸਿੱਖਾਂ ਸਮੇਤ ਆਪਣੇ ਜੋੜੇ ਜਿਹੜੇ ਪੈਰਾਂ ਵਿੱਚ ਪਾਏ ਸੀ, ਜਿੱਥੇ ਘੋੜੇ ਬੱਧੇ ਨੇ ਉੱਥੇ ਜੋੜੇ ਵੀ ਉਤਾਰ ਦਿੱਤੇ। ਨੰਗੇ ਪੈਰੀਂ ਛੇਵੇਂ ਪਾਤਸ਼ਾਹ ਮਹਾਰਾਜ ਜਿੱਥੇ ਰਮਦਾਸ ਸ਼ਹਿਰ ਹੈ, ਜਿੱਥੇ ਤਪ ਸਥਾਨ ਹੈ, ਇੱਥੇ ਆਣ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਦਰਸ਼ਨ ਦੀਦਾਰ ਦਿੱਤੇ ਨੇ। ਜਿਸ ਵੇਲੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਦਰਸ਼ਨ ਹੋਏ ਨੇ ਤੇ ਕਿਵੇਂ ਨਿਹਾਲ ਹੋਏ ਨੇ, ਉਹਦਾ ਵੇਰਵਾ ਕਵਿਤਾ ਦੇ ਰੂਪ ਵਿੱਚ ਕਵੀਸ਼ਰ ਮਝੈਲਾਂ ਦਾ ਜੱਥਾ ਇਹ ਇਉਂ ਬੇਨਤੀ ਕਰਦਾ ਹੈ।
ਇਹ ਨਿਹਚੇ ਵਾਲੇ ਜਾਣਦੇ ਬੇਕਦਰਾਂ ਨੂੰ ਕੀ ਸਾਰ ਹੈ, ਜੋ ਸ਼ਰਧਾ ਰੱਖਦੇ ਉਸ ਤੇ ਉਹਦੇ ਬੇੜੇ ਕਰਦਾ ਪਾਰ ਹੈ।
ਓ ਪਲ ਵਿੱਚ ਹਾਜ਼ਰ ਹੋ ਜਾਵੇ ਜੋ ਸ਼ਰਧਾ ਨਾਲ ਬੁਲਾਣ ਜੀ, ਬੁੱਝ ਲੈਂਦਾ ਸਭ ਦੇ ਦਿਲਾਂ ਦੀ, ਮੇਰਾ ਸਤਿਗੁਰ ਜਾਣੀ ਜਾਣ ਜੀ।
ਉਹ ਜੋ ਨੀਵੇਂ ਹੋ ਕੇ ਆਏ ਸੀ ਉਹ ਝੋਲੀ ਭਰ ਕੇ ਲੈ ਗਏ, ਜੋ ਬੇਯਕੀਨੇ ਆਦਮੀ ਲੋਕਾਂ ਵੱਲ ਤੱਕਦੇ ਰਹਿ ਗਏ।
ਕਦੇ ਉਸ ਦੀ ਪੂਰੀ ਪਵੇ ਨਾ ਜਿਹਦੇ ਹਿਰਦੇ ਦੇ ਵਿੱਚ ਕਾਣ ਜੀ, ਬੁੱਝ ਲੈਂਦਾ ਸਭ ਦੇ ਦਿਲਾਂ ਦੀ, ਮੇਰਾ ਸਤਿਗੁਰ ਜਾਣੀ ਜਾਣ ਜੀ।
ਭਈ ਕੋਈ ਜਿੱਥੇ ਯਾਦ ਕਰਦਾ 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 ਜੀ, ਜੋ ਜਿੱਥੇ ਕਰਦਾ ਯਾਦ ਓ ਉੱਥੇ ਹਾਜ਼ਰ ਹੋ ਜਾਵੇ। ਅਰਦਾਸ ਕਰੇ ਕੋਈ ਜਦੋਂ ਵੀ ਹਰ ਦੁੱਖ ਸੁੱਖ ਵਿੱਚ ਖਲੋ ਜਾਵੇ।
ਜੋ ਰੱਖ ਭਰੋਸਾ ਬੈਠਦੇ ਉਹ ਨਿਤਾਣਿਆਂ ਦਾ ਤਾਣ ਜੀ, ਬੁੱਝ ਲੈਂਦਾ ਸਭ ਦੇ ਦਿਲਾਂ ਦੀ, ਮੇਰਾ ਸਤਿਗੁਰ ਜਾਣੀ ਜਾਣ ਜੀ।
ਭਈ ਉਹ ਜਰੇ ਜਰੇ ਵਿੱਚ ਵਸਦਾ, ਉਹ ਹਰ ਪਲ ਨੇੜੇ ਦੂਰ ਨਹੀਂ, ਉਹ ਜਿਸ ਨਾਲ ਨਜ਼ਰੀ ਆਵੇਗਾ ਆਵੇ ਉਹ, ਉਹ ਸਾਡੀ ਅੱਖ ਵੀ ਨੂਰ ਨਹੀਂ।
ਓ ਆਪਣੇ ਦਿਲੀ ਪਿਆਰਿਆਂ ਨੂੰ ਲੈਂਦਾ ਹੈ ਝੱਟ ਪਛਾਣ ਜੀ, ਬੁੱਝ ਲੈਂਦਾ ਸਭ ਦੇ ਦਿਲਾਂ ਦੀ, ਮੇਰਾ ਸਤਿਗੁਰ ਜਾਣੀ ਜਾਣ ਜੀ।
ਉਹਨੂੰ ਭੇਟਾ ਧਰ ਕੇ ਦਿਲਾਂ ਦੀ ਜੇ ਫੇਰ ਆਵਾਜ਼ਾਂ ਮਾਰੀਏ, ਹਰ ਕਾਰਜ ਕਰਦਾ ਰਾਸ ਹੈ, ਕਦੇ ਜ਼ਿੰਦਗੀ ਵਿੱਚ ਨਾ ਹਾਰੀਏ।
ਓ ਕਦੇ ਨਿਰਾਸ਼ਾ ਰਹੇ ਨਾ ਜੋ ਲੈਂਦਾ ਪੱਕੀ ਠਾਣ ਜੀ, ਬੁੱਝ ਲੈਂਦਾ ਸਭ ਦੇ ਦਿਲਾਂ ਦੀ, ਮੇਰਾ ਸਤਿਗੁਰ ਜਾਣੀ ਜਾਣ ਜੀ।
ਓ ਚਾਹੇ ਲੱਖ ਡਰਾਮੇ ਕਰੀ ਜਾ, ਚੜ ਕੋਠੇ ਰੌਲਾ ਪਾਈ ਜਾ, ਓ ਬੋਲੀ ਸਮਝੇ ਪਿਆਰ ਦੀ, ਲੱਖ ਵਾਰੀ ਮਗਜ ਖਪਾਈ ਜਾ।
ਓਏ ਉਹਨੂੰ ਛੱਲ ਨਹੀਂ ਸਕਦਾ ਕੋਈ ਵੀ, ਸਮਝੋ ਨਾ ਅਣਜਾਣ ਜੀ, ਬੁੱਝ ਲੈਂਦਾ ਸਭ ਦੇ ਦਿਲਾਂ ਦੀ, ਮੇਰਾ ਸਤਿਗੁਰ ਜਾਣੀ ਜਾਣ ਜੀ।
ਓ ਰੱਖ ਓਟ ਆਸਰਾ ਉਸ ਤੇ, ਉਸ ਤੇ, ਉਸ ਤੇ ਪਈ, ਰੱਖ ਓਟ ਆਸਰਾ ਉਸ ਤੇ, ਪਰ ਵੇਖੀ ਤੂੰ ਘਬਰਾਈ ਨਾ, ਹਰ ਹਾਲਤ ਆਸ ਪੁਗਾਏਗਾ, ਐਵੇਂ ਤੂੰ ਚਿੱਤ ਡੁਲਾਈ ਨਾ।
ਓ ਸ਼ਰਧਾ ਦੇ ਬੇੜੇ ਪਾਰ ਨੇ, ਇਹ ਬਣਿਆ ਠੀਕ ਅਖਾਣ ਜੀ, ਬੁੱਝ ਲੈਂਦਾ ਸਭ ਦੇ ਦਿਲਾਂ ਦੀ, ਮੇਰਾ ਸਤਿਗੁਰ ਜਾਣੀ ਜਾਣ ਜੀ।
ਬਈ ਮੈਂ ਕਈ ਵਾਰੀ ਹੈ ਪਰਖਿਆ,
ਜੀ ਬਾਈ।
ਮੈਂ ਕਈ ਵਾਰੀ ਹੈ ਪਰਖਿਆ ਤੇ ਸੌ ਵਾਰੀ ਅਜਮਾਇਆ ਹੈ, ਮੈਂ ਆਪਣੇ ਸਤਿਗੁਰ ਸਾਹਿਬ ਤੋਂ ਜੋ ਕੁਝ ਵੀ ਮੰਗਿਆ ਪਾਇਆ ਹੈ।
ਓ ਕੋਈ ਮੰਨੇ ਜਾਂ ਨਾ ਮੰਨੇ, ਦਲਬੀਰ ਸਿੰਘ ਨੂੰ ਮਾਣ ਜੀ, ਬੁੱਝ ਲੈਂਦਾ ਸਭ ਦੇ ਦਿਲਾਂ ਦੀ, ਮੇਰਾ ਸਤਿਗੁਰ ਜਾਣੀ ਜਾਣ ਜੀ, ਮੇਰਾ ਸਤਿਗੁਰ ਜਾਣੀ ਜਾਣ ਜੀ।
ਸਭ ਦੇ ਦਿਲਾਂ ਦੀ ਮੇਰਾ ਸਤਿਗੁਰ ਜਾਣੀ ਜਾਣ ਜੀ, ਮੇਰਾ ਸਤਿਗੁਰ ਜਾਣੀ ਜਾਣ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਵੇ ਪ੍ਰਭ ਮੇਰਾ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੂੰ ਸਿੱਖਾਂ ਸਮੇਤ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਜੋ ਦਰਸ਼ਨ ਹੋਏ, ਹਿੰਮਤ ਮਾਰੀ ਕਿ ਮੰਜੇ ਤੋਂ ਉੱਠ ਕੇ ਖਲੋ ਕੇ ਹੱਥ ਜੋੜ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਸਤਿਕਾਰ ਕੀਤਾ ਜਾਵੇ। ਇਹ ਆ ਸਿੱਖ ਦਾ ਤੇ ਗੁਰੂ ਦਾ ਪਿਆਰ। ਸਾਡੇ ਪਰਮ ਮਿੱਤਰ ਸਰਦਾਰ ਪ੍ਰਤਾਪ ਸਿੰਘ ਜੀ ਛਿਛਰੇਵਾਲ ਵਾਲੇ, ਸਾਡੇ ਗੁਆਂਢੀ, ਉਹਨਾਂ ਵੱਲੋਂ ਮਾਣ ਦਿੱਤਾ ਗਿਆ। ਹੋਰ ਗੁਰੂ ਕੀਆਂ ਸਿੱਖ ਸੰਗਤਾਂ ਨੇ ਗੁਪਤ ਦਾਨ, ਮਹਾ ਕਲਿਆਣ, ਬਹੁਤ ਸਾਰੀ ਕਿਰਤ ਵਿੱਚੋਂ ਮਾਇਆ ਹਾਜ਼ਰ ਕੀਤੀ ਹੈ। ਬਾਬਾ ਬੁੱਢਾ ਸਾਹਿਬ ਹਾਜ਼ਰੀਆਂ ਲਾਉਣ।
ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕਹਿੰਦੇ, ਬਾਬਾ ਜੀ ਤੁਸੀਂ ਬੈਠੋ, ਆਰਾਮ ਕਰੋ, ਅਸੀਂ ਤੁਹਾਡੇ ਕੋਲ ਆਉਨੇ ਆ। ਧਿਆਨ ਦੇਣਾ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਮੰਜੇ ਉੱਤੇ ਬੈਠੇ ਨੇ ਤੇ ਬਾਬਾ ਬੁੱਢਾ ਸਾਹਿਬ ਜੀ ਦਾ ਸੀਸ ਜਿਹੜਾ ਉਹ ਆਪਣੇ ਪੱਟ ਤੇ ਰੱਖਿਆ। ਮੈਂ ਕੋਲੋਂ ਨਹੀਂ ਕਹਿ ਰਿਹਾ, ਇਤਿਹਾਸ ਕਹਿ ਰਿਹਾ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਸਾਰੇ ਗੁਰੂ ਗੁਰੂ ਸਾਹਿਬਾਂ ਦੇ ਸਰੀਰਕ ਤੌਰ ਤੇ ਤੁਸੀਂ ਦਰਸ਼ਨ ਕੀਤੇ ਨੇ, ਇਸ ਕਰਕੇ ਹੁਣ ਸਾਨੂੰ ਜਿਹੜੀ ਜਾਣਕਾਰੀ ਹੈ ਉਹ ਦਿੱਤੀ ਜਾਵੇ। ਉਸ ਵੇਲੇ ਦੀਆਂ ਲਾਈਨਾਂ ਕਵਿਤਾ ਦੇ ਰੂਪ ਵਿੱਚ ਮੇਰੇ ਸਾਥੀ ਇਹ ਇੰਜ ਪੇਸ਼ ਕਰਦੇ ਹਨ।
ਜਦ ਤੱਕਿਆ ਛੇਵੇਂ ਪਾਤਸ਼ਾਹ ਉਹ ਸਮਾਂ ਗਿਆ ਹੈ ਆ। ਜਦ ਤੱਕਿਆ ਛੇਵੇਂ ਪਾਤਸ਼ਾਹ ਉਹ ਸਮਾਂ ਗਿਆ ਹੈ ਆ।
ਓਏ ਬੋਲੇ ਮੇਰੇ ਪਾਤਸ਼ਾਹ ਤੇ ਮੁਖੋਂ ਕਿਆ ਫਰਮਾ, ਇਉਂ ਬੋਲੇ ਮੇਰੇ ਪਾਤਸ਼ਾਹ ਤੇ ਮੁਖੋਂ ਕਿਆ ਫਰਮਾ।
ਓਏ ਪੂਰੇ ਹੋ ਗਏ ਜਾਪਦੇ ਜੋ ਲਿਆਂਦੇ ਸਿਆਸ ਲਿਖਾ। ਉਹ ਪੂਰੇ ਹੋ ਗਏ ਜਾਪਦੇ ਜੋ ਲਿਆਂਦੇ ਸਵਾਸ ਲਿਖਾ।
ਓ ਫਿਰ ਮਾਰੀ ਆਵਾਜ਼ ਪਿਆਰ ਨਾ ਬਾਬਾ ਜੀ ਤਾਈਂ ਬੁਲਾ, ਫਿਰ ਮਾਰੀ ਆਵਾਜ਼ ਪਿਆਰ ਨਾ ਬਾਬਾ ਜੀ ਤਾਈਂ ਬੁਲਾ।
ਓਏ ਅੱਗੋਂ ਬਾਬਾ ਬੁੱਢਾ ਸਾਹਿਬ ਜੀ, ਸਾਹਿਬ ਜੀ, ਸਾਹਿਬ ਜੀ, ਅੱਗੋਂ ਬਾਬਾ ਬੁੱਢਾ ਸਾਹਿਬ ਜੀ ਦਿੱਤਾ ਸੀਸ ਹਲਾ। ਅੱਗੋਂ ਬਾਬਾ ਬੁੱਢਾ ਸਾਹਿਬ ਜੀ ਸੀ ਦਿੱਤਾ ਸੀਸ ਹਲਾ।
ਓ ਇੱਕ ਵਾਰੀ ਅੱਖਾਂ ਖੋਲੀਆਂ ਗੁਰਾਂ ਦਾ ਦਰਸ਼ਨ ਪਾ, ਇੱਕ ਵਾਰੀ ਅੱਖਾਂ ਖੋਲੀਆਂ ਗੁਰਾਂ ਦਾ ਦਰਸ਼ਨ ਪਾ।
ਆ ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੇ ਜੋ ਬਣਿਆ ਹੋਇਆ ਸੁਭਾਅ। ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੇ ਜੋ ਬਣਿਆ ਹੋਇਆ ਸੁਭਾਅ।
ਓ ਫਿਰ ਸੀਸ ਗੁਰਾਂ ਨੇ ਚੁੱਕ ਕੇ ਗੋਦੀ ਵਿੱਚ ਟਿਕਾ। ਫਿਰ ਸੀਸ ਗੁਰਾਂ ਨੇ ਚੁੱਕ ਕੇ ਲਿਆ ਗੋਦੀ ਵਿੱਚ ਟਿਕਾ।
ਆ ਫੇਰ ਬਾਬਾ ਬੁੱਢਾ ਸਾਹਿਬ ਦਾ ਗਿਆ ਪੌਰਿਓ ਉਡਾਰੀ ਲਾ। ਫੇਰ ਬਾਬਾ ਬੁੱਢਾ ਸਾਹਿਬ ਦਾ ਗਿਆ ਪੌਰਿਓ ਉਡਾਰੀ ਲਾ।
ਉਸ ਬ੍ਰਹਮ ਗਿਆਨੀ ਦੀ ਆਤਮਾ ਸੱਚਖੰਡ ਬਿਰਾਜੀ ਜਾ। ਉਸ ਬ੍ਰਹਮ ਗਿਆਨੀ ਦੀ ਆਤਮਾ ਸੱਚਖੰਡ ਬਿਰਾਜੀ ਜਾ।
ਬਈ ਧੰਨ ਬਾਬਾ ਬੁੱਢਾ ਸਾਹਿਬ ਜੀ, ਸਾਹਿਬ ਜੀ, ਸਾਹਿਬ ਜੀ, ਧੰਨ ਬਾਬਾ ਬੁੱਢਾ ਸਾਹਿਬ ਜੀ, ਸਭ ਸੰਗਤਾਂ ਰਹੀਆਂ ਗਾ। ਧੰਨ ਬਾਬਾ ਬੁੱਢਾ ਸਾਹਿਬ ਜੀ, ਸਭ ਸੰਗਤਾਂ ਰਹੀਆਂ ਗਾ।
ਉਹ ਨਹੀਂ ਹੰਝੂ ਕੋਈ ਕੇਰਨਾ, ਸਤਿਗੁਰ ਜੀ ਰਹੇ ਸਮਝਾ। ਨਹੀਂ ਹੰਝੂ ਕੋਈ ਕੇਰਨਾ, ਸਤਿਗੁਰ ਜੀ ਰਹੇ ਸਮਝਾ।
ਬਈ ਜਦ ਪਤਾ ਲੱਗਾ ਸਿੱਖ ਸੰਗਤਾਂ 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 ਜੀ, ਜਦ ਪਤਾ ਲੱਗਾ ਸਿੱਖ ਸੰਗਤਾਂ ਸਭ ਆਈਆਂ ਹੁਮ ਹਮਾ। ਜਦ ਪਤਾ ਲੱਗਾ ਸਿੱਖ ਸੰਗਤਾਂ ਸਭ ਆਈਆਂ ਹੁਮ ਹਮਾ।
ਉਹ ਤੁਸੀਂ ਸਾਰੀ ਜ਼ਿੰਦਗੀ ਆਪ ਦੀ ਲਈ ਧਰਮ ਦੇ ਲੇਖੇ ਲਾ। ਸਾਰੀ ਜ਼ਿੰਦਗੀ ਆਪ ਦੀ ਲਈ ਧਰਮ ਦੇ ਲੇਖੇ ਲਾ।
ਓ ਸੀ ਚਾਰ ਚੁਫੇਰੇ ਸੰਗਤਾਂ ਗੁਰਬਾਣੀ ਰਹੀਆਂ ਗਾ। ਫੇਰੀ ਚਾਰ ਚੁਫੇਰੇ ਸੰਗਤਾਂ ਗੁਰਬਾਣੀ ਰਹੀਆਂ ਗਾ।
ਓ ਸੋਭਾ ਲੈਣੀ ਜੇ ਦਲਬੀਰ ਸਿੰਘਾ, ਕੋਈ ਚੰਗਾ ਕਰਮ ਕਮਾ।
ਚੰਗਾ ਕਰਮ ਕਮਾ ਜਿਸ ਲੈਣੀ ਦਲ
ਸੋਭਾ ਲੈਣੀ ਜੇ ਦਲਬੀਰ ਸਿੰਘਾ, ਕੋਈ ਚੰਗਾ ਕਰਮ ਕਮਾ।
ਕੋਈ ਚੰਗਾ ਕਰਮ ਕਮਾ।
ਅੱਜ ਦੇ ਦਿਨ ਜਿਹੜਾ ਅਸੀਂ ਸਾਰੇ ਰਲ ਮਿਲ ਕੇ ਚੌਥ ਦਾ ਦਿਹਾੜਾ ਮਨਾ ਰਹੇ ਹਾਂ, ਇਸ ਦਿਨ ਉੱਤੇ ਠੀਕ ਸੋਲਾਂ ਸੌ ਇਕੱਤੀ ਨੂੰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਮੁਬਾਰਕ ਚਰਨਾਂ ਵਿੱਚ ਜਿਵੇਂ ਉਹਨਾਂ ਨੇ ਸੱਚਖੰਡ ਪਿਆਨਾ ਕੀਤਾ, ਰੰਧਾਵਾ ਸਾਊਂਡ ਵਾਲੇ ਫਤਿਹਗੜ੍ਹ ਚੂੜੀਆਂ ਤੋਂ ਉਹਨਾਂ ਵੱਲੋਂ ਗੁਰੂ ਕੇ ਇਤਿਹਾਸ ਦਾ ਮਾਨ ਕੀਤਾ ਗਿਆ। ਹੋਰ ਗੁਰਮੁਖਾਂ ਨੇ ਗੁਰੂ ਕੇ ਇਤਿਹਾਸ ਦੇ ਅਦਬ ਵਿੱਚ ਮਾਇਆ ਭੇਟਾ ਅਰਦਾਸ ਕਰਵਾਈ ਹੈ। ਕਾਕੇ ਦੇ ਵੀਜ਼ੇ ਵਾਸਤੇ ਮਾਇਆ ਹਾਜ਼ਰ ਹੋਈ ਹੈ। ਬ੍ਰਹਮਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਕਾਰਜ ਰਾਸ ਕਰਨ। ਲਓ ਜੀ, ਸੁਣਨਾ ਪਿਆਰ ਨਾਲ। ਛੇਵੇਂ ਪਾਤਸ਼ਾਹ ਮਹਾਰਾਜ ਦੇ ਮੁਬਾਰਕ ਚਰਨਾਂ ਦੇ ਵਿੱਚ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਅੱਜ ਦੇ ਦਿਨ ਜਿਵੇਂ ਸੱਚਖੰਡ ਪਿਆਨਾ ਕੀਤਾ, ਕਵੀਸ਼ਰ ਮਝੈਲਾਂ ਦਾ ਜੱਥਾ ਆਪ ਜੀ ਦੇ ਸਨਮੁਖ ਕਵਿਤਾ ਇਹ ਇਉਂ ਪੇਸ਼ ਕਰ ਰਿਹਾ ਹੈ।
ਜਦੋਂ ਬਾਬਾ ਬੁੱਢਾ ਕਰ ਗਏ ਚੜ੍ਹਾਈ ਸੀ, ਬਹੁਤ ਸੰਗਤ ਇਲਾਕੇ ਵਿੱਚੋਂ ਆਈ ਸੀ, ਉਹਨਾਂ ਜ਼ਿੰਦਗੀ ਗੁਰਾਂ ਦੇ ਲੇਖੇ ਲਾਈ ਸੀ। ਬਹੁਤ ਗੁਰਾਂ ਦਾ ਸੀ ਬਾਬਾ ਜੀ ਦੇ ਨਾਲ ਪਿਆਰ ਜੀ, ਕਹਿੰਦੇ ਕਰਨਾ ਹਜੂਰ ਹੱਥੀ ਸਸਕਾਰ ਜੀ।
ਆਪੇ ਹੱਥੀਂ ਇਸ਼ਨਾਨ ਕਰਾਇਆ ਗਿਆ, ਇੱਕ ਮਟਕਾ ਸੀ ਦਹੀਂ ਦਾ ਮੰਗਾਇਆ ਗਿਆ, ਬੜੀ ਰੀਝ ਨਾਲ ਦੇਹੀ ਨੂੰ ਸਜਾਇਆ ਗਿਆ, ਹਰ ਕੰਮ ਕੀਤਾ ਬੜੇ ਨਾਲ ਸਤਕਾਰ ਜੀ, ਕਹਿੰਦੇ ਕਰਨਾ ਹੱਥੀਂ ਆਪ ਸਸਕਾਰ ਜੀ।
ਉਹ ਜਦੋਂ ਹੋ ਗਿਆ ਬਬਾਨ ਸੀ ਤਿਆਰ ਜੀ, ਚੱਕ ਲਿਆ ਸੀ ਬੜੇ ਹੀ ਨਾਲ ਪਿਆਰ ਜੀ, ਕੀਤਾ ਸੰਗਤਾਂ ਨੇ ਬਹੁਤ ਸਤਿਕਾਰ ਜੀ, ਨਾਲ ਤੁਰ ਪਏ ਗੁਰਾਂ ਦੇ ਸਾਰੇ ਸੇਵਾਦਾਰ ਜੀ, ਕਹਿੰਦੇ ਕਰਨਾ ਹਜੂਰ ਹੱਥੀ ਸਸਕਾਰ ਜੀ।
ਇੱਕ ਪਾਸੇ ਗੁਰਾਂ ਮੋਢੇ ਤੇ ਉਠਾ ਲਿਆ, ਦੂਜੇ ਪਾਸੇ ਭਾਈ ਬਿਧੀ ਚੰਦ ਲਾ ਲਿਆ, ਤੀਜਾ ਭਾਈ ਪਾਨੇ ਫਰਜ਼ ਨਿਭਾ ਲਿਆ, ਚੌਥਾ ਭਾਈ ਗੁਰਦਾਸ ਹੋ ਗਿਆ ਤਿਆਰ ਜੀ, ਕਹਿੰਦੇ ਕਰਨਾ ਹੱਥੀਂ ਆਪ ਸਸਕਾਰ ਜੀ।
ਭਾਈ ਸਤਨਾਮ ਸਿੱਖ ਸੰਗਤਾਂ ਸੀ ਗਾਉਂਦੀਆਂ, ਸਤਨਾਮ ਸਿੱਖ ਸੰਗਤਾਂ ਸੀ ਗਾਉਂਦੀਆਂ, ਨਾਲੇ ਢੋਲਕੀ ਤੇ ਚਿਮਟੇ ਵਜਾਉਂਦੀਆਂ, ਪਿੱਛੇ ਪਿੱਛੇ ਜੋ ਹਜ਼ਾਰਾਂ ਵਿੱਚ ਆਉਂਦੀਆਂ, ਨਾਲੇ ਗੂੰਜ ਪੈਂਦੀ ਜਾਵੇ ਸਤ ਕਰ ਤਾਰ ਜੀ, ਕਹਿੰਦੇ ਕਰਨਾ ਹਜੂਰ ਹੱਥੀਂ ਸਸਕਾਰ ਜੀ।
ਚਿਖਾ ਚੰਦਨ ਦੀ ਇੱਕ ਸੀ ਬਣਾਈ ਗਈ, ਦੇਹੀ ਬਾਬਾ ਜੀ ਦੀ ਉਸ ਤੇ ਟਿਕਾਈ ਗਈ, ਚਿਖਾ ਸਭਨਾਂ ਨੇ ਰਲ ਕੇ ਸਜਾਈ ਗਈ, ਲੰਗ ਲੱਗਿਆ ਸੀ ਸਾਰਾ ਸਿੱਖ ਪਰਿਵਾਰ ਜੀ, ਕਹਿੰਦੇ ਕਰਨਾ ਹੱਥੀਂ ਆਪ ਸਸਕਾਰ ਜੀ।
ਓ ਬਾਬੇ ਬੁੱਢੇ ਦਾ ਬਬਾਨ ਜਾ ਕੇ ਧਰਿਆ, ਸਿੱਖ ਸੰਗਤਾਂ ਦੇ ਦਾਰ ਫੇਰ ਕਰਿਆ, ਵਾਰ ਆਖਰੀ ਜੀ ਹਾਜ਼ਰਾ ਸੀ ਭਰਿਆ, ਰੱਜ ਰੱਜ ਕੀਤਾ ਸਭ ਸੰਗਤਾਂ ਦੇ ਦਾਰ ਜੀ, ਕਹਿੰਦੇ ਕਰਨਾ ਹਜੂਰ ਹੱਥੀਂ ਸਸਕਾਰ ਜੀ।
ਜਿਹੜੇ ਸਿੱਖ ਰਾਮਦਾਸ ਵਿੱਚ ਆਉਂਦੇ ਜੀ, ਗੁਰੂ ਸਾਹਿਬ ਦੇ ਦੀਦਾਰ ਪਹਿਲਾਂ ਪਾਉਂਦੇ ਜੀ, ਨਿਉ ਸੀਸ ਗੁਰੂ ਸਾਹਿਬ ਨੂੰ ਝੁਕਾਉਂਦੇ ਜੀ, ਬੈਠੀ ਸੱਜ ਦੀ ਬੜੀ ਸੱਚੀ ਸਸਕਾਰ ਜੀ, ਕਹਿੰਦੇ ਕਰਨਾ ਹੱਥੀਂ ਆਪ ਸਸਕਾਰ ਜੀ।
ਆ ਬੜਾ ਵੇਖਣ ਨੂੰ ਅਜਬ ਨਜ਼ਾਰਾ ਹੈ, ਬੜਾ ਵੇਖਣ ਨੂੰ ਅਜਬ ਨਜ਼ਾਰਾ ਹੈ, ਜੱਗ ਵੇਖੇ ਦਲਬੀਰ ਸਿੰਘਾ ਸਾਰਾ ਹੈ, ਸਿੱਖ ਕਿੰਨਾ ਗੁਰੂ ਸਾਹਿਬ ਨੂੰ ਪਿਆਰਾ ਹੈ, ਸਭ ਸੰਗਤ ਦੀ ਇਹੋ ਕਰਦੀ ਵਿਚਾਰ ਜੀ, ਕਹਿੰਦੇ ਕਰਨਾ ਹਜੂਰ ਹੱਥੀਂ ਸਸਕਾਰ ਜੀ।
ਉਹ ਇਕੱਠਾ ਕਰਕੇ ਅੰਗੀਠਾ ਇੱਕੋ ਵਾਰ ਜੀ, ਫਿਰ ਪਾ ਦਿੱਤਾ ਰਾਵੀ ਵਿਚਕਾਰ ਜੀ, ਪਿੱਛੇ ਮੋੜੇ ਆਇਆ ਸਾਰਾ ਪਰਿਵਾਰ ਜੀ, ਸਾਰੇ ਪਾਸੇ ਹੋ ਗਈ ਬਾਬਾ ਜੈ ਜੈਕਾਰ ਜੀ, ਕਹਿੰਦੇ ਕਰਨਾ ਹੱਥੀਂ ਆਪ ਸਸਕਾਰ ਜੀ।
ਸਸਕਾਰ ਜੀ। ਆਏ।
ਧੰਨਵਾਦ ਸਕੱਤਰ ਸਾਹਿਬ ਦਾ, ਕੋਟਾਨ ਕੋਟ ਧੰਨਵਾਦ ਪ੍ਰਬੰਧਕਾਂ ਦਾ, ਸੰਗਤਾਂ ਦਾ, ਜਾਣੀ ਕੋਟਨ ਕੋਟ ਸ਼ੁਕਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ, ਦਰਸ਼ਨ ਮੇਲੇ ਕਰਨ ਵਾਸਤੇ ਆਏ ਹੋ। ਬਾਬਾ ਬੁੱਢਾ ਸਾਹਿਬ ਸਭ ਦੀਆਂ ਹਾਜ਼ਰੀਆਂ ਲਾਣ, ਸ਼ੁਭ ਭਾਵਨਾਵਾਂ ਪੂਰੀਆਂ ਕਰਨ। ਸੋ ਕਵੀਸ਼ਰ ਮਝੈਲਾਂ ਦੇ ਜਥੇ ਨੂੰ ਇੱਕ ਵਾਰ ਫਤਿਹ ਬੁਲਾਓ, ਹਾਜ਼ਰੀ ਲਵਾਓ, ਗੱਜ ਕੇ ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਕੁਲਵੰਤ ਸਿੰਘ ਜੀ ਮਝੈਲ, ਉਹਨਾਂ ਦਾ ਕਵੀਸ਼ਰੀ ਜਥਾ ਜੋ।